ਦੇਖੋ, ਅੱਜ ਜ਼ਿਲ੍ਹਾ Hoshiarpur ਦੀ Shiromani Akali Dal ਸੁਧਾਰ ਲਹਿਰ ਦੀ Meeting ਜਥੇਦਾਰ ਸੁਰਿੰਦਰ ਸਿੰਘ ਜੀ ਭੋਲੇਵਾਲ ਰਾਠਾ ਸਾਹਿਬ ਜੀ ਦੀ ਅਗਵਾਈ 'ਚ ਹੋਈ ਹੈ ਤੇ ਮੈਂ ਧੰਨਵਾਦ ਕਰਦਾ ਸਾਰੇ ਹੀ ਜ਼ਿਲ੍ਹੇ ਦੀ ਸੰਗਤ ਦਾ, ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ ਸ਼ਮੂਲੀਅਤ ਵੀ ਕੀਤੀ ਤੇ ਸਾਰੇ ਸਾਡੇ ਵਿਚਾਰ ਵੀ ਸੁਣੇ ਅਤੇ ਸਭ ਨੇ ਇਹ ਭਰੋਸਾ ਵੀ ਦਿਵਾਇਆ ਵੀ Shiromani Akali Dal ਸੁਧਾਰ ਲਹਿਰ ਨੂੰ ਮਜ਼ਬੂਤ ਕਰਨ ਲਈ ਸਾਰੇ ਦਿਨ ਰਾਤ ਮਿਹਨਤ ਕਰਨਗੇ ਅਤੇ ਇਸ ਤੋਂ ਇਲਾਵਾ ਜੋ ਸੋਚ ਨੂੰ ਲੈ ਕੇ, ਜਿਸ ਵਿਚਾਰ ਨੂੰ ਲੈ ਕੇ Shiromani Akali Dal ਸੁਧਾਰ ਲਹਿਰ ਤੋਰੀ ਹੈ, ਉਹਦੇ 'ਚ ਵੀ ਸਭ ਨੇ ਆਪਦਾ ਵਿਸ਼ਵਾਸ ਪ੍ਰਗਟ ਕੀਤਾ ਹੈ। ਤੇ ਮੈਂ ਸਮਝਦਾ ਕਿ ਅੱਜ ਦੀ ਇਸ Meeting ਨੇ ਇਹ ਸਾਬਤ ਕੀਤਾ ਹੈ ਕਿ ਦਿਨ ਪਰ ਦਿਨ Punjab ਦੇ ਜਿਹੜੇ ਲੋਕ ਨੇ ਉਹ Shiromani Akali Dal ਸੁਧਾਰ ਲਹਿਰ ਦੇ ਨਾਲ ਜੁੜਨ ਤਾਂ ਰਹੀ ਰਹੇ ਨੇ, ਪਰ ਬਹੁਤ ਭਰਪੂਰ ਸਮਰਥਨ ਜਿਹੜਾ ਮਿਲ ਰਿਹਾ ਹੈ। ਤੇ ਮੈਂ ਇਹ ਆਸ ਕਰਦਾ ਵੀ ਇਸੇ ਤਰੀਕੇ ਦੇ ਨਾਲ ਪਾਰਟੀ Shiromani Akali Dal ਨੂੰ ਮਜ਼ਬੂਤੀ ਲਈ ਤੇ Punjab ਦੇ ਚੰਗੇ ਭਵਿੱਖ ਲਈ ਅਸੀਂ ਸਾਰੇ ਜਿਹੜਾ ਹੈ Shiromani Akali Dal ਸੁਧਾਰ ਲਹਿਰ ਦਾ ਸਾਥ ਦੇਈਏ।
ਜੀ, ਲੱਗਦਾ ਨਹੀਂ Sri Akal Takht Sahib ਵੱਲੋਂ ਜਿਹੜਾ ਬਾਦਲ ਸਾਹਿਬ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਉਹਨੂੰ ਇੱਕ ਦੇ ਦਿਓ।
ਦੇਖੋ, ਮੈਂ ਉਹ 'ਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕਿਉਂਕਿ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਹੋਇਆ ਕਿ ਜਿਹੜਾ ਮਸਲਾ ਅਕਾਲ ਤਖਤ ਸਾਹਿਬ ਦੇ ਵਿਚਾਰ ਅਧੀਨ ਹੈ, ਉਹਦੇ ਤੇ ਕਿਸੇ ਵੀ ਧਿਰ ਵੱਲੋਂ ਕੋਈ ਤਰ੍ਹਾਂ ਦੀ ਕੋਈ ਟਿੱਪਣੀ ਨਾ ਕੀਤੀ ਜਾਵੇ।
ਜੀ, ਸਰਦਾਰ ਆਪਣੇ ਅਕਾਲੀ ਦਲ ਸੁਧਾਰ ਜਿਹੜੀ ਲਹਿਰ ਚਲਾਈ ਗਈ ਹੈ, ਪੁਰਾਣੇ ਜਿਹੜੇ Taksali ਅਕਾਲੀ ਜਿਹੜੇ ਅਕਾਲੀ ਦਲ ਦੇ ਨਾਰਾਜ਼ ਚੱਲਦੇ ਨੇ ਅਕਾਲੀ ਦਲ ਦੇ ਨਾਲ, ਉਹਨਾਂ ਨੂੰ ਆਪਣੇ ਨਾਲ ਜੋੜਨ ਲਈ ਕੀ ਕਰੋਗੇ?
ਦੇਖੋ, ਸਾਰਿਆਂ ਤੱਕ ਅਸੀਂ ਪਹੁੰਚ ਕਰਾਂਗੇ। ਬਹੁਤ ਐਸੇ ਆਗੂ ਨੇ, ਬਹੁਤ ਐਸੇ ਸੰਗਤ ਹੈ ਜਿਹੜੀ ਅਕਾਲੀ ਦਲ ਨੂੰ ਦਿਲੋਂ ਪਿਆਰ ਕਰਦੀ ਹੈ, ਪਰ ਮਾਯੂਸ ਹੋ ਕੇ, ਅਕਾਲੀ ਦਲ ਦੇ ਫੈਸਲਿਆਂ ਤੋਂ ਮਾਯੂਸ ਹੋ ਕੇ, ਅਕਾਲੀ ਦਲ ਦੀ ਲੀਡਰਸ਼ਿਪ ਤੋਂ ਮਾਯੂਸ ਹੋ ਕੇ ਉਹ ਘਰੇ ਬੈਠੇ ਨੇ। ਸੋ ਉਹਨਾਂ ਸਾਰਿਆਂ ਨੂੰ ਅਸੀਂ ਬੇਨਤੀ ਵੀ ਕਰਾਂਗੇ ਤੇ ਆਪਦੇ ਵੱਲੋਂ ਹਰ ਤਰ੍ਹਾਂ ਦਾ ਵਿਸ਼ਵਾਸ ਦਿਵਾ ਕੇ ਵੀ ਅਸੀਂ ਭਵਿੱਖ ਵਿੱਚ ਪਾਰਟੀ ਦੇ ਸਿਧਾਂਤਾਂ ਤੇ ਪਹਿਰਾ ਦੇਵਾਂਗੇ। ਇਹ ਚੀਜ਼ ਨੂੰ ਲੈ ਕੇ ਅਸੀਂ ਸਾਰਿਆਂ ਨੂੰ ਨਾਲ ਜੋੜ ਕੇ ਤੋਰਾਂਗੇ।
ਉਹਦੇ ਬਾਰੇ।
ਦੇਖੋ, ਅੱਜ Hoshiarpur ਦੇ ਵਿੱਚ ਅਸੀਂ Meeting ਕੀਤੀ ਹੈ ਸਰਦਾਰ ਸੁਰਿੰਦਰ ਸਿੰਘ ਜੀ ਭੁੱਲੇ ਰਾਠਾ ਨੇ ਆਪਣੇ ਸਾਥੀਆਂ ਨਾਲ ਰਲ ਕੇ। ਮੇਰਾ ਖਿਆਲ ਹੈ ਕਿ Meeting ਦੇ ਵਿੱਚ ਇੰਨਾ ਉਤਸ਼ਾਹ ਪਾਇਆ ਗਿਆ, ਇਹ Meeting ਨੇ ਸਾਨੂੰ ਬਹੁਤ ਵੱਡੀ ਐਨਰਜੀ ਦਿੱਤੀ ਹੈ, ਬਹੁਤ ਵੱਡੀ ਤਾਕਤ ਦਿੱਤੀ ਹੈ, ਕਿਉਂਕਿ ਇਸ ਤੋਂ ਪਤਾ ਲੱਗਦਾ ਹੈ ਕਿ ਲੋਕ ਕੀ ਚਾਹੁੰਦੇ ਹੈ। ਲੋਕ ਚਾਹੁੰਦੇ ਹੈ Shiromani Akali Dal ਪੈਰਾਂ ਤੇ ਖੜਾ ਹੋਵੇ। ਲੋਕ ਇਹ ਵੀ ਚਾਹੁੰਦੇ ਹੈ ਕਿ ਜਿਹੜੀਆਂ ਕਮੀਆਂ ਪੇਸ਼ੀਆਂ ਆਈਆਂ ਉਹ ਖਤਮ ਕੀਤੀਆਂ ਜਾਣ ਤੇ ਜਿਹੜੀ ਅਕਾਲੀ ਦਲ ਦਾ ਅਸਲੀ ਮਾਰਗ ਹੈ ਉਹ ਅਪਣਾ ਕੇ ਤੁਰਿਆ ਜਾਵੇ, ਕਿਉਂਕਿ ਸਾਡਾ ਸਿਧਾਂਤ ਹੈ, ਸਾਡੀ ਕੋਈ ਮਰਿਆਦਾ ਹੈ, ਸਾਡੀਆਂ ਕੋਈ ਕੁਰਬਾਨੀਆਂ ਦੇ ਲਹੂ ਭਿੱਜਿਆ ਇਤਿਹਾਸ ਹੈ, ਉਹਨੂੰ ਅਸੀਂ ਛੱਡ ਨਹੀਂ ਸਕਦੇ। ਸੋ ਮੈਂ ਸਮਝਦੀ ਹਾਂ ਕਿ ਜਿਹੜੀਆਂ ਸਾਡੇ 'ਚ ਕੋਈ ਊਣਤਾਈਆਂ ਆਈਆਂ ਸੀ, ਕਮੀਆਂ ਆਈਆਂ ਸੀਗੀਆਂ, ਉਹ ਕੁਝ ਕਾਰਨਾਂ ਕਰਕੇ ਲੋਕੀ ਬਰਦਾਸ਼ਤ ਨਹੀਂ ਸੀ ਕਰਦੇ ਤੇ ਲੋਕਾਂ ਨੇ ਇੰਨਾ ਪਾਰਟੀ ਨੂੰ ਪਿੱਛੇ ਕਰ ਦਿੱਤਾ ਕਿ ਅੱਜ ਉਹ ਸਾਡੇ ਵੱਲ ਮੂੰਹ ਨਹੀਂ ਸੀ ਕਰਦੇ। ਹਾਰ ਕੇ ਅਸੀਂ ਸੋਚਿਆ ਵੀ Sri Akal Takht Sahib ਤੇ ਜਾ ਕੇ ਕੌਮ ਕੋਲੋਂ ਮਾਫੀ ਮੰਗ ਕੇ ਅਸੀਂ ਅੱਗੇ ਵਧੀਏ, ਤਾਂ ਜੋ ਅੱਜ ਜੋ Punjab ਦਾ ਹਾਲ ਹੋ ਰਿਹਾ, ਜੋ ਦੇਸ਼ ਦਾ ਹਾਲ ਹੋ ਰਿਹਾ, ਉਸ ਹਾਲ ਨੂੰ ਬਚਾਇਆ ਜਾ ਸਕੇ। ਅੱਜ ਜੋ ਦੁਰਗਤੀ ਪਈ ਹੋਈ ਹੈ, ਜੋ ਮਹਿੰਗਾਈ ਦੀ ਮਾਰ ਪਈ ਹੈ, ਜੋ ਅੱਜ ਨਸ਼ਿਆਂ ਦਾ ਇੱਥੇ ਹੜ੍ਹ ਆਇਆ ਪਿਆ, ਜੋ ਅੱਜ ਪੰਜਾਬੀਆਂ ਦਾ ਘਾਣ ਹੋ ਰਿਹਾ, ਉਹਨੂੰ ਤਾਂ ਹੀ ਬਚਾ ਸਕਦੇ ਹਾਂ ਜੇ Punjab ਦੇ ਵਿੱਚ ਸੱਚਮੁੱਚ ਹੀ Shiromani Akali Dal ਦੀ ਅਸਲੀਅਤ ਤੌਰ ਦੇ ਉੱਤੇ ਅੱਗੋਂ ਆਉਣ ਵਾਲੀ ਅਗਵਾਈ ਕਰਨ ਵਾਲੀ ਜਮਾਤ ਹੋਵੇ। ਸੋ ਸਾਨੂੰ ਆਸ ਹੈ ਕਿ ਜਿੱਦਾਂ ਦਾ ਹੁੰਗਾਰਾ ਮਿਲ ਰਿਹਾ, ਸਾਨੂੰ ਆਸ ਹੈ ਕਿ ਲੋਕ ਸਮਝਣਗੇ, ਲੋਕਾਂ ਦੀ ਆਵਾਜ਼ ਲੈ ਕੇ ਅਸੀਂ ਚੱਲੇ।
ਇਹ ਲੱਗਦਾ ਜਿਹੜੇ ਪਿੰਡਾਂ ਵਿੱਚ ਵੀ ਵਜੂਦ ਹੁਣ ਜਾਂ ਅਕਾਲੀ ਦਲ ਦਾ ਖਤਮ ਹੁੰਦਾ, ਉਹਨੂੰ ਕਿੱਦਾਂ ਉੱਪਰ ਨੂੰ ਅਸੀਂ ਚੱਕ ਸਕਦੇ ਹਾਂ?
ਨਹੀਂ, ਕੋਈ ਨਹੀਂ ਜੀ, ਲੋਕਾਂ ਦਾ ਵਿਸ਼ਵਾਸ ਜਿੱਤਣਾ ਸਾਡਾ ਫਰਜ਼ ਬਣਦਾ ਹੈ। ਜਦੋਂ ਵਿਸ਼ਵਾਸ ਬਣ ਜੇ ਜੀ, ਵਿਸ਼ਵਾਸ ਹੀ ਟੁੱਟਾ ਸੀ ਨਾ ਲੋਕਾਂ ਦਾ ਵੀ ਇਹ ਸ਼ਾਇਦ ਹੁਣ ਗਲਤ ਪਾਸੇ ਚੱਲ ਪਏ ਆ, ਇਹ ਹੁਣ ਬਿਜ਼ਨਸ ਵਾਲੇ ਪਾਸੇ ਚੱਲ ਪਏ ਆ, ਇਹ ਹੁਣ ਪੈਸਾ ਕਮਾਉਣ ਵਾਲੇ ਪਾਸੇ ਚੱਲ ਪਏ ਆ, ਇਹਨਾਂ ਨੇ ਹੁਣ ਪੰਥ ਨੂੰ ਢਾਹ ਲਾਈ ਹੈ। ਇਹੀ ਗੱਲਾਂ ਜਦੋਂ ਅਸੀਂ ਉਹਨਾਂ ਨੂੰ ਜਾਗਰੂਕ ਕਰਾਂਗੇ, ਜਦੋਂ ਉਹਨਾਂ ਦੇ ਦਿਲ ਦੀ ਗੱਲ ਕਰਾਂਗੇ, ਤੇ ਨੈਚੁਰਲੀ ਹੈ, ਉਹ ਕੋਈ ਦੁਸ਼ਮਣ ਤੇ ਹੈ ਹੀ ਨਹੀਂ ਸਾਡੇ। ਉਹਨਾਂ ਨੂੰ ਤੇ ਚਾਹੀਦਾ ਹੀ ਹੈ ਕਿ Shiromani Akali Dal ਸਾਡੀ ਉਸੇ ਤਰ੍ਹਾਂ ਪਹਿਲੀਆਂ ਲੀਹਾਂ ਤੇ ਚੱਲੇ ਤੇ ਆਪਣੇ Punjab ਨੂੰ ਸੰਭਾਲੇ।
ਅੱਜ ਪ੍ਰੋਗਰਾਮ
ਅੱਜ Shiromani Akali Dal ਸੁਧਾਰ ਲਹਿਰ ਵੱਲੋਂ ਜ਼ਿਲ੍ਹਾ Hoshiarpur ਵਿਖੇ ਗੁਰਦੁਆਰਾ ਜਾਰਾ ਜ਼ਰੂਰ ਵਿਖੇ Meeting ਰੱਖੀ ਗਈ ਆ। ਅੱਜ ਜ਼ਿਲ੍ਹੇ ਦੇ ਸਾਰੇ ਲੀਡਰ ਸਾਹਿਬਾਨ, ਵਰਕਰ ਸਾਹਿਬਾਨ ਸਾਰੇ ਇਕੱਤਰ ਹੋਏ ਆ ਤੇ ਸਾਡੇ ਪ੍ਰੈਜ਼ੀਡੀਅਮ ਦੇ ਚੇਅਰਮੈਨ ਗੁਰਪ੍ਰਤਾਪ ਸਿੰਘ ਵਡਾਲਾ ਜੀ, ਸਾਬਕਾ ਮੰਤਰੀ ਸਰਬਜੀਤ ਸਿੰਘ ਫਿਲੌਰ ਜੀ, ਸੁੱਚਾ ਸਿੰਘ ਛੋਟੂਪੁਰਾ ਜੀ, ਸਾਬਕਾ ਮੰਤਰੀ ਔਰ Parminder Singh ji Dhindsa ਜੋ ਕਿ ਸਾਬਕਾ ਮੰਤਰੀ ਤੇ Bibi Jagir Kaur ਜੀ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਰੇ ਅੱਜ ਇੱਥੇ ਪਹੁੰਚੇ ਆ, ਕਿਉਂਕਿ Shiromani Akali Dal ਨੂੰ ਮਜ਼ਬੂਤ ਕਰਨ ਦੇ ਲਈ, ਤਕੜਾ ਕਰਨ ਦੇ ਲਈ ਇਹ Shiromani Akali Dal ਸੁਧਾਰ ਲਹਿਰ ਬਣਾਈ ਆ, ਕਿਉਂਕਿ Shiromani Akali Dal ਦਾ ਗ੍ਰਾਫ ਜਿਹੜਾ ਆ ਬਹੁਤ ਡਾਊਨ ਜਾ ਚੁੱਕਾ ਔਰ ਇੱਕ ਬਠਿੰਡੇ ਨੂੰ ਛੱਡ ਕੇ ਸਾਰੇ Punjab ਦੇ ਵਿੱਚ ਜੇ ਅਸੀਂ ਦੇਖੀਏ ਤੇ 6% ਵੋਟ ਜਿਹੜੀ ਆ ਪਾਰਲੀਮੈਂਟ ਦੇ ਵਿੱਚ Shiromani Akali Dal ਨੂੰ ਮਿਲੀ ਆ। ਔਰ ਸਾਡੀ ਜਿਹੜੀ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਅੱਜ Shiromani Akali Dal ਦਾ ਇਹ ਹਾਲ ਹੋਇਆ। Shiromani Akali Dal ਇੱਕ ਇਹੋ ਜਿਹੀ ਪਾਰਟੀ ਆ ਜਿਹੜੀ ਸ਼ਹੀਦਾਂ ਦੀ ਜਥੇਬੰਦੀ ਆ, 104 ਸਾਲ ਪੁਰਾਣੀ ਪਾਰਟੀ, ਜਿੱਥੇ ਕਿ ਸਾਡੇ ਪੁਰਖਿਆਂ ਨੇ ਸ਼ਹਾਦਤਾਂ ਦਿੱਤੀਆਂ, ਜੰਡਾਂ ਨਾਲ ਬੰਨ੍ਹ ਬੰਨ੍ਹ ਕੇ ਉਹਨਾਂ ਨੂੰ ਸਾੜਿਆ ਗਿਆ, ਤਾਂ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ ਸੀ। Shiromani Akali Dal ਬਣਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਪੋਰਟ ਵਾਸਤੇ ਔਰ Punjab ਦੇ ਵਿੱਚ ਸਰਕਾਰਾਂ ਬਣੀਆਂ ਔਰ ਸਰਕਾਰਾਂ ਬਣਨ ਵੇਲੇ Shiromani Akali Dal ਨੇ ਵੱਡੇ ਪੱਧਰ ਤੇ Punjab ਦੇ ਵਿੱਚ ਡਿਵੈਲਪਮੈਂਟ ਵੀ ਕਰਾਈ, ਮੁਲਾਜ਼ਮਾਂ ਨੂੰ ਨੌਕਰੀਆਂ ਵੀ ਦਿੱਤੀਆਂ ਤੇ ਹਰ ਵਰਗ ਨੂੰ ਵੱਡੀਆਂ ਰਿਆਇਤਾਂ ਵੀ ਦਿੱਤੀਆਂ। ਪਰ ਜਿਹੜੀਆਂ ਲੀਡਰਸ਼ਿਪ ਤੋਂ ਕੋਈ ਗਲਤੀਆਂ ਹੋਈਆਂ, ਉਹਦੇ ਕਰਕੇ ਅੱਜ ਅਸੀਂ ਜਿਹੜਾ ਸੰਤਾਪ ਭੋਗ ਰਹੇ ਹਾਂ। ਗੁਰੂ ਮਹਾਰਾਜ ਕਿਰਪਾ ਕਰੇ, ਸਾਰੇ ਇਕੱਠੇ ਹੋਣ, ਇਕੱਠੇ ਹੋ ਕੇ ਹੰਭਲਾ ਮਾਰੀਏ ਤੇ Shiromani Akali Dal ਨੂੰ ਮਜ਼ਬੂਤ ਕਰੀਏ। ਤਾਂਹੀਓ ਅੱਜ ਇਹ ਜਿਹੜੀ ਆ ਆਪਣੇ Shiromani Akali Dal ਸੁਧਾਰ ਲਹਿਰ ਵੱਲੋਂ ਜ਼ਿਲ੍ਹਾ Hoshiarpur ਵਿਖੇ ਪਹਿਲੀ Meeting ਆ। ਇਹ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਇਹ ਮੀਟਿੰਗਾਂ ਜਿਹੜੀਆਂ ਹਰ ਜ਼ਿਲ੍ਹੇ ਦੇ ਵਿੱਚ ਮੀਟਿੰਗਾਂ ਹੋ ਕੇ ਔਰ Shiromani Akali Dal ਨੂੰ ਤਗੜਾ ਕਰਨ ਵਾਸਤੇ ਇਹ ਜਿਹੜਾ ਚੱਕਰ ਚੱਕਿਆ, ਉਹਦੇ ਵਾਸਤੇ ਸਾਰੇ ਇੱਥੇ ਇਕੱਠੇ ਹੋਏ।